ਵੀ ਇਸ ਹਿੰਦੁਸਤਾਨ ਦੇਸ਼ ਦਾ ਸਮੂਹ ਮੰਤਰੀ ਮੰਡਲ ਸ਼੍ਰੀ ਅਕਾਲ ਤਖਤ ਸਾਹਿਬੇਸ਼ ਹੋ ਕੇ ਆ ਕੇ ਉਹ ਉੱਥੇ ਆ ਕੇ ਮੰਨੇ ਵੀ ਇਹਨਾਂ ਨੇ ਜੂਨ 84 ਦੇ ਵਿੱਚ ਸਿੱਖਾਂ ਦੇ ਜੋ ਕਤਲੇਆਮ ਕੀਤਾ ਸੀਗਾ ਉਹਦੀ ਗਲਤੀ ਮੰਨੀ ਤੇ ਆ ਕੇ ਆਪ ਕਹਿ ਲਵੀਂ ਹਿੰਦੂ ਖਤਰੇ ਦੇ ਵਿੱਚ ਤੇ ਸਿੱਖ ਸਾਡੀ ਮਦਦ ਕਰਨ ਤੇ ਅਸੀਂ ਦਾਅਵੇ ਨਾ ਕਹਿਣਾ ਚਾਹੁੰਦੇ ਹਾਂ ਹੋਰ ਅਸੀਂ ਕਿਸੇ ਦੀ ਕੋਈ ਅਸੀਂ ਜ਼ਿੰਮੇਵਾਰੀ ਨਹੀਂ ਚਾਹਦੇ ਸਾਨੂੰ ਇਸ ਦੇਸ਼ ਦੀ ਸਰਕਾਰ ਜੋ ਜੋ ਅਸੀਂ ਹਥਿਆਰ ਮੰਗਾਂਗੇ ਉਹ ਦੇਵੇ ਜੋ ਜੋ ਅਸੀਂ ਸਾਧਨ ਮੰਗਾਂਗੇ ਸਾਨੂੰ ਉਹ ਪ੍ਰੋਵਾਈਡ ਕਰੇ ਗਵਰਨਮੈਂਟ ਇੰਡੀਆ ਦੀ ਤੇ ਉਹਨਾਂ ਨੂੰ ਲਿਆ ਕੇ ਦਿੱਲੀ ਲਾਲ ਕਿਲੇ ਤੇ ਸਿੱਟਣਾ ਸਾਡੀ ਜ਼ਿੰਮੇਵਾਰੀ ਆ ਸਾਨੂੰ ਉਹਨਾਂ ਦੇ ਦੇਸ਼ ਤੱਕ ਪਹੁੰਚਣਾ ਵਾਸਤੇ ਜੋ ਜੋ ਹਥਿਆਰ ਸਾਨੂੰ ਚਾਹੀਦੇ ਆ ਜੋ ਜੋ ਸਾਨੂੰ ਸਾਧਨ ਚਾਹੀਦੇ ਆ ਚਾਹੇ ਅਸੀਂ ਟੈਂਕ ਲਈਏ ਚਾਹੇ ਅਸੀਂ ਹੈਲੀਕਾਪਟਰ ਲਈਏ ਚਾਹੇ ਲੜਾਕੂ ਜਹਾਜ਼ ਮੰਗੀਏ ਇਹ ਗ੍ਰਹਿਮਕਰਾਲਾ ਇਹ ਮੰਤਰੀ ਮੰਡਲ ਸਾਨੂੰ ਦਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਤੈ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਇੱਕ ਵੀਡੀਓ ਚਲਾਉਣੀ ਚਾਹੁੰਨਾ ਕੁਝ ਕੁ ਸਕਿੰਟਾਂ ਦੀ ਇਹ ਦੇਖ ਲਓ ਤੁਸੀਂ ਇਹ ਵੀਡੀਓ ਸੁਣ ਲਓ ਇੱਕ ਬਾਦਰ ਜੀ ਮਹਾਰਾਜ ਜੀ ਨੂੰ ਬੇਨਤੀ ਕਰਦੀ ਹਾਂ ਅੱਜ ਫਿਰ ਤੁਸੀਂ ਆਪਣਾ ਕੋਈ ਰੂਪ ਧਰ ਕੇ ਆਓ ਔਰ ਇਸ ਅਤਵਾਦ ਦਾ ਨਾਸ਼ ਕਰੋ ਮਹਾਰਾਜ ਜੀ ਆਕੀ ਸਾਰੇ ਗੁਰੂ ਮਹਾਰਾਜ ਜੀ ਨੂੰ ਪ੍ਰਾਰਥਨਾ ਹੈ ਮੇਰੀ ਕਿ ਇਸ ਹਿੰਦ ਚਾਦਰ ਬਣ ਚ ਹਿੰਦ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਜੀ ਕਿਹ ਤੋਂ ਆਉ ਔਰ ਇਸ ਅਤਵਾਦ ਦਾ ਨਾਸ਼ ਕਰੋ ਉਦੋਂ ਵੀ ਤੁਸੀਂ ਹਿੰਦੂਆ ਦੀ ਰੱਖਿਆ ਕੀਤੀ ਸੀ ਇਹ ਵੀਡੀਓ ਤਾਂ ਸਾਰਿਆਂ ਨੇ ਦੇਖ ਹੀ ਲਈ ਹੋਣੀ ਆ ਸਾਡੇ ਨਾਲ ਜੁੜੇ ਹੋਏ ਹਿੰਦੂ ਪਰਿਵਾਰ ਤੇ ਭੈਣ ਭਰਾ ਜੋ ਨੇ ਉਹ ਸਾਨੂੰ ਪ੍ਰੇਮ ਕਰਦੇ ਨੇ ਤੇ ਉਹ ਸਾਨੂੰ ਵੀ ਵੀਡੀਓ ਭੇਜ ਰਹੇ ਨੇ ਵੀ ਇਹ ਤਾਂ ਇਹਨਾਂ ਦਾ ਕੋਈ ਹੱਲ ਜਾਏ ਇਹਦਾ ਕੋਈ ਜਵਾਬ ਦਿੱਤਾ ਜਾਵੇ ਜੋ ਵੀਡੀਓ ਦੇ ਵਿੱਚ ਬਿਆਨ ਦੇ ਰਹੇ ਨੇ ਉਸ ਭੈਣ ਜੀ ਹੁਣ ਤੱਕ ਇਹ ਵੀਡੀਓ ਜਾਂ ਜੋ 27 28 ਪਰਿਵਾਰਾਂ ਦੇ ਜੋ ਬੰਦੇ ਮਾਰ ਦਿੱਤੇ ਗਏ ਨੇ ਪਹਿਲ ਕਾਮ ਦੇ ਵਿੱਚ ਕੁਝ ਬੰਦਿਆਂ ਵੱਲੋਂ ਉਹਨਾਂ ਦੇ ਪਰਿਵਾਰਾਂ ਤੱਕ ਵੀਡੀਓ ਪਹੁੰਚਦੀ ਕਰ ਦੇਣੀ ਚਾਹੀਦੀ ਹੈ ਇਹ ਮੈਂ ਉਸ ਭੈਣ ਦੀ ਵੀਡੀਓ ਦਾ ਜਵਾਬ ਇਸ ਤਰ੍ਹਾਂ ਦੇਣਾ ਚਾਹੁੰਦਾ ਜਿੰਨੇ ਵੀ ਪਰਿਵਾਰਾਂ ਦੇ ਬੰਦੇ ਕਤਲ ਹੋਏ ਨੇ ਉਹਨਾਂ ਪਰਿਵਾਰਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਜਿਹੜੀ ਗੱਲਬਾਤ ਅਸੀਂ ਤੁਹਾਡੇ ਨਾਲ ਕਰਨੀ ਚਾਹੁੰਦੇ ਆ ਉਹ ਗੱਲਬਾਤ ਇਸ ਹਿੰਦੁਸਤਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕ੍ਰਮ ਮੰਤਰੀ ਅਮਿਤ ਸ਼ਾਹ ਜਾਂ ਹੋਰ ਕਿਸੇ ਮੰਤਰੀ ਨੇ ਤੁਹਾਡੇ ਨਾਲ ਨਹੀਂ ਕਰਨੀ ਪਰ ਜੇ ਤੁਸੀਂ ਚਾਹੁੰਦੇ ਆ ਸਾਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਵਾਸਤਾ ਦੇ ਕੇ ਜਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਅੱਗੇ ਬੇਨਤੀ ਕਰਦੇ ਆ ਵੀ ਹਿੰਦੂ ਖਤਰੇ 'ਚ ਨੇ ਤੇ ਸਿੱਖ ਸਾਡੀ ਮਦਦ ਕਰਨ ਜਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਿਸੇ ਸਰੂਪ ਦੇ ਵਿੱਚ ਆ ਕੇ ਵਿਚਰਨ ਤੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਅਸੀਂ ਇਹ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ ਗੱਲ ਕਿਉਂਕਿ ਸਾਡੇ ਗੁਰੂਆਂ ਸਹਬਾਨਾਂ ਤੇ ਆ ਕੇ ਰੁਕ ਜਾਂਦੀ ਆ ਇਸ ਹਿੰਦੁਸਤਾਨ ਦੇ ਦੇਸ਼ ਵਿੱਚ ਕਿਸੇ ਵੀ ਧਰਮ ਦੇ ਨਾਲ ਸਾਨੂੰ ਕੋਈ ਈਰਖਾ ਨਹੀਂ ਹੈ ਸਿੱਖਾਂ ਨੂੰ ਜੇ ਤੁਸੀਂ ਸਾਡੀ ਮਦਦ ਚਾਹੁੰਦੇ ਇਸ ਦੇਸ਼ ਦੇ ਵਿੱਚ ਵਸਦੇ ਹਿੰਦੂ ਜਾਂ ਹੋਰ ਧਰਮ ਦੇ ਲੋਕ ਤੇ ਫਿਰ ਮੈਂ ਹੋਰ ਕਿਸੇ ਜਿਹੜੀ ਜਥੇਬੰਦੀ ਦੀ ਜਾਂ ਕਿਸੇ ਹੋਰ ਬੰਦੇ ਦੀ ਕਿਸੇ ਦੀ ਮੈਂ ਗਵਾਹੀ ਨਹੀਂ ਦਊਂਗਾ ਮੈਂ ਅਮਰਤਪਾਲ ਸਿੰਘ ਮਹਿਰੋਂ ਆਪ ਆਪਦੇ ਵੱਲੋਂ ਜੋ ਗੱਲਬਾਤ ਕਰੂੰਗਾ ਜਿੰਨੇ ਜੋਗਾ ਹੈਗਾ ਮੈਂ ਉਹੀ ਰੱਖੂੰਗਾ ਉਸ ਵੀਡੀਓ ਨੂੰ ਦੇਖਦੇ ਹੋਏ ਅਸੀਂ ਉਸ ਪਰਿਵਾਰਾਂ ਨਾਲ ਇਹ ਵਚਨ ਕਰਦੇ ਆਂ ਵੀ ਇਸ ਹਿੰਦੁਸਤਾਨ ਦੇਸ਼ ਦਾ ਸਮੂਹ ਮੰਤਰੀ ਮੰਡਲ ਸ਼੍ਰੀ ਕਾਲ ਤੱਕ ਸਹਿਬੇਸ਼ ਹੋਵੇ ਆ ਕੇ ਉਹ ਉੱਥੇ ਆ ਕੇ ਮੰਨੇ ਵੀ ਇਹਨਾਂ ਨੇ ਜੂਨ 84 ਦੇ ਵਿੱਚ ਸਿੱਖਾਂ ਦੇ ਜੋ ਕਤਲੇਆਮ ਕੀਤਾ ਸੀਗਾ ਉਹਦੀ ਗਲਤੀ ਮੰਨੀ ਇਹ ਦੇਣ ਨਹੀਂ ਦੇ ਸਕਦੇ ਇਹ ਇਹ ਮੰਨਣ ਵੀ ਉਹ ਇਹਨਾਂ ਨੇ ਪਾਪ ਆਉਦੇ ਹੱਥੀ ਕੀਤਾ ਜੋ ਉੱਥੇ ਸ਼ਹੀਦੀ ਗੈਲਰੀ ਬਣੀ ਆ ਸਾਰੇ ਸਾਰੇ ਸ਼ਹੀਦਾਂ ਨੂੰ ਜਾ ਕੇ ਉੱਥੇ ਉਹ ਸ਼ਰਧਾਂਜਲੀ ਭੇਟ ਕਰਨ ਨੀਵੀਂ ਪਾ ਕੇ ਤੇ ਆ ਕੇ ਆਪ ਕਹਿਣ ਵੀ ਹਿੰਦੂ ਖਤਰੇ ਦੇ ਵਿੱਚ ਤੇ ਸਿੱਖ ਸਾਡੀ ਮਦਦ ਕਰਨ ਤੇ ਅਸੀਂ ਦਾਅਵੇ ਨਾ ਕਰਨੇ ਚਾਹੁੰਦੇ ਆ ਹੋਰ ਅਸੀਂ ਕਿਸੇ ਦੀ ਕੋਈ ਅਸੀਂ ਜ਼ਿੰਮੇਵਾਰੀ ਨਹੀਂ ਚੱਕਦੇ ਅੱਜ ਦੀ ਤਰੀਕ ਦੇ ਵਿੱਚ ਜਿੰਨੇ ਵੀ ਸਿੰਘ ਦਾਸ ਨਾਲ ਰਹ ਰਹੇ ਨੇ ਜਾਂ ਵਿਦੇਸ਼ਾਂ 'ਚ ਬੈਠੇ ਨੇ ਜਾਂ ਕਿੰਨੇ ਵੀ ਪੰਜਾਬ ਦੇ ਵਿੱਚ ਨੇ ਜਾਂ ਪੰਜਾਬ ਦੀ ਸਟੇਟ ਤੋਂ ਬਾਹਰ ਦੇ ਨੇ ਸਾਨੂੰ ਇਸ ਦੇਸ਼ ਦੀ ਸਰਕਾਰ ਜੋ-ਜੋ ਅਸੀਂ ਹਥਿਆਰ ਮੰਗਾਂਗੇ ਉਹ ਦਵੇ ਜੋ-ਜੋ ਅਸੀਂ ਸਾਧਨ ਮੰਗਾਂਗੇ ਸਾਨੂੰ ਉਹ ਪ੍ਰੋਵਾਈਡ ਕਰੇ ਗਵਰਨਮੈਂਟ ਇੰਡੀਆ ਦੀ ਤੇ ਅਸੀਂ ਇਹ ਖਾਲਸਾ ਹੋਣ ਦੇ ਨਾਂ ਤੇ ਵਚਨ ਕਰਦੇ ਆਂ ਵੀ ਹਜੇ ਤੱਕ ਭੋਗ ਨਹੀਂ ਪਾਏ ਹੈਗੇ ਜਿਹੜੇ 27 28 ਬੰਦੇ ਮਾਰੇ ਆ ਉਹਨਾਂ ਨੇ ਤੇ ਭੋਗ ਪੈਣ ਤੋਂ ਪਹਿਲਾਂ ਇੰਡੀਆ ਦੀ ਸਰਕਾਰ ਐ ਕਿ ਸਾਨੂੰ ਹੋਰ ਗੱਲਬਾਤ ਪਤਾ ਕਰਕੇ ਦੇਵੇ ਇਹਨਾਂ ਦੇ ਹੱਥ ਬਹੁਤ ਲੰਬੇ ਨੇ ਸਰਕਾਰਾਂ ਦੇ ਇਹ ਆਪਣਾ ਜਾਂ ਸੰਗਾਂ ਰਾਹੀਂ ਪਤਾ ਕਰਕੇ ਦੇਣ ਵੀ ਉਹ ਬੰਦਿਆਂ ਦਾ ਡਾਟਾ ਦੇਣ ਵੀ ਉਹ ਕਿੱਥੋਂ ਦੇ ਸੀ ਕਿਹੜੇ ਦੇਸ਼ ਦੇ ਸੀ ਕਿਹੜੇ ਸ਼ਹਿਰ ਦੇ ਸੀ ਕਿਹੜੇ ਪਿੰਡ ਦੇ ਸੀ ਤੇ ਉਹਨਾਂ ਨੂੰ ਲਿਆ ਕੇ ਦਿੱਲੀ ਲਾਲ ਕਿਲੇ ਤੇ ਸਿੱਟਣਾ ਸਾਡੀ ਜ਼ਿੰਮੇਵਾਰੀ ਆ ਸਾਨੂੰ ਉਹਨਾਂ ਦੇ ਦੇਸ਼ ਤੱਕ ਪਹੁੰਚਣਾ ਵਾਸਤੇ ਜੋ-ਜੋ ਹਥਿਆਰ ਸਾਨੂੰ ਚਾਹੀਦੇ ਆ ਜੋ-ਜੋ ਸਾਨੂੰ ਸਾਧਨ ਚਾਹੀਦੇ ਆ ਚਾਹੀਏ ਅਸੀਂ ਟੈਂਕ ਲਈਏ ਚਾਹੀਏ ਅਸੀਂ ਹੈਲੀਕਾਪਟਰ ਲਈਏ ਚਾਹੀਏ ਲੜਾਕੂ ਜਹਾਜ਼ ਮੰਗੀਏ ਇਹ ਗ੍ਰਹਿ ਮੰਤਰਾਲਾ ਇਹ ਮੰਤਰੀ ਮੰਡਲ ਸਾਨੂੰ ਦਵੇ ਤੇ ਫਿਰ ਅਸੀਂ ਤੁਹਾਨੂੰ ਇਹ ਵਚਨ ਕਰਦੇ ਆ ਖਾਲਸਾ ਹੋਣ ਦੇ ਨਾਤੇ ਵੀ ਜਾਂ ਤਾਂ ਸਾਡੇ ਸਿਰ ਲੱਗਣਗੇ ਤੇ ਜਾਂ ਉਹਨਾਂ ਦੇ ਸਿਰ ਤੁਹਾਡੇ ਕੋਲੇ ਹਾਜ਼ਰ ਕਰ ਦਿਆਂਗੇ ਤੇ ਇਹ ਵੀ ਗਾਰੰਟੀ ਦਿੰਨੇ ਅਸੀਂ ਭੋਗ ਪੈਣ ਤੋਂ ਪਹਿਲਾਂ ਕਰਦੇ ਆਂਗੇ ਅਸੀਂ ਤੁਹਾਡੇ ਦੁੱਖ ਦੇ ਵਿੱਚ ਹਾਜ਼ਰ ਹਾਂ ਸਾਨੂੰ ਵੀ ਦੁੱਖ ਹੈਗਾ ਅਸੀਂ ਇਹ ਇਹ ਜਿਹੜਾ ਤੁਹਾਡੇ ਨਾਲ ਘਟਨਾ ਵਾਪਰੀ ਆ ਬਹੁਤ ਮੰਦ ਭਾਗੀ ਘਟਨਾ ਹੈਗੀ ਆ ਸਾਨੂੰ ਅਫਸੋਸ ਹੈ ਇਸ ਗੱਲ ਦਾ ਪਰ ਜੇ ਅੱਜ ਹਿੰਦੂਆਂ ਦੇ ਪਰਿਵਾਰਾਂ ਦੇ ਉੱਤੇ ਭੀੜ ਬਣ ਗਈ ਆ ਨਾ ਤੇ ਇਹ ਨਹੀਂ ਹੈਗਾ ਖਾਲਸੇ ਦੇ ਮੂਹਰੇ ਆ ਕੇ ਤੁਸੀਂ ਝੋਲੀ ਅਡੋਗੇ ਤੇ ਇਹੇ ਇਦਾਂ इमोशनल ਹੋ ਕੇ ਤੁਰ ਪੈਣਗੇ ਸਾਨੂੰ ਤੁਹਾਡੇ ਨਾਲ ਦੁੱਖ ਤਕਲੀਫ ਦੇ ਵਿੱਚ ਅਸੀਂ ਤੁਹਾਡੇ ਨਾਲ ਹੈਗੇ ਆ ਸ਼ਰੀਕ ਬਣਦੇ ਆਂ ਸਾਨੂੰ ਵੀ ਦੁੱਖ ਹੈਗਾ ਤੁਹਾਡੇ ਨਾਲ ਬਹੁਤ ਮਾੜੀ ਘਟਨਾ ਵਾਪਰੀ ਆ ਪਰ ਤੁਹਾਨੂੰ ਯਾਦ ਕਰਾ ਦਿੰਗੇ ਜੂਨ 1984 ਦੇ ਵਿੱਚ ਜਿਹੜੇ ਅੱਤਵਾਦੀਆਂ ਨੇ ਪਹਿਲਗਾਮ ਦੇ ਵਿੱਚ ਹਿੰਦੁਸਤਾਨ ਦੇ ਵਿੱਚ 27-22 ਬੰਦਿਆਂ ਦਾ ਕਤਲ ਕੀਤਾ ਉਹਨਾਂ ਨੇ ਕਿਸੇ ਬੀਵੀ ਜਾਂ ਬੱਚੀ ਨੂੰ ਜਾਂ ਕਿਸੇ ਔਰਤ ਨੂੰ ਹੱਥ ਨਹੀਂ ਲਾਇਆ ਪਰ ਜਦੋਂ ਇਸ ਦੇਸ਼ ਦੇ ਵਿੱਚ ਵਸਦੇ ਸਿੱਖਾਂ ਦਾ ਸਰਮੌਰ ਜੋ ਸਾਨੂੰ ਅਕਾਰ ਤਖਤ ਸਹਿਬ ਆ ਸਾਡੇ ਲਈ ਇਸ ਤੋਂ ਪਰੇ ਸਾਡੇ ਲਈ ਕੁਝ ਵੀ ਨਹੀਂ ਹੈ ਉਹਨੂੰ ਢਾਇਆ ਇਸ ਸਰਕਾਰ ਨੇ ਜੋ ਪਰਿਵਾਰ ਇਸ ਦਾ ਬਦਲਾ ਲੈਣ ਲਈ ਤੋਰੇ ਸਿੱਖਾਂ ਦੀਆਂ ਬੱਚੀਆਂ ਦੇ ਰੇਵ ਤੱਕ ਕੀਤੇ ਆ ਸਿੱਖਾਂ ਦੇ ਬੱਚਿਆਂ ਦਾ ਕਹਾਣ ਕੀਤਾ ਇਸ ਸਰਕਾਰ ਨੇ ਇਸ ਦੇਸ਼ ਦੇ ਵਿੱਚ ਰਹਿੰਦੇ ਸਿੱਖਾਂ ਦੇ ਹੋਂਦ ਦੇ ਨਾਤੇ ਵੀ ਜੋ ਪੀੜ ਦੇ ਵਿੱਚ ਤੁਸੀਂ ਅੱਜ ਉਹ ਪਰਿਵਾਰ 27 28 ਗੁਜਰ ਰਹੇ ਹੋ ਇਹ ਸਪੀਡ ਦੇ ਵਿੱਚ ਸਾਡਾ ਸਾਰਾ ਪੰਜਾਬ ਗੁਜਰ ਚੁੱਕਿਆ ਵਾ ਹਜੇ ਵੀ ਉਹ ਭੈਣਾ ਜਾਉਂਦਿਆਂ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਇੰਨਾ ਨੀ ਇੰਨਾ ਕਰਤੂਤਾ ਮਾਰੀਆਂ ਕੀਤਾ ਹਜੇ ਵੀ ਉਹ ਮਾਵਾ ਜਾਉਂਦਿਆਂ ਨੇ ਜਿਨ੍ਹਾਂ ਦੇ ਸਾਹਮਣੇ ਪੁੱਤ ਚੱਕ ਚੱਕ ਕੇ ਇਹਨਾਂ ਨੇ ਮਾਰੇ ਆ ਕਤਲੇਆਮ ਕੀਤਾ ਕਈਆਂ ਦੀਆਂ ਤਾਂ ਲਾਸ਼ਾਂ ਤੱਕ ਨਹੀਂ ਦਿੱਤੀਆਂ ਸਰਕਾਰ ਨੇ ਹੁਣ ਪਤਾ ਲੱਗਦਾ ਹੁਣ ਤੁਹਾਨੂੰ ਵੀ ਉਹ ਜੋ ਪਰਿਵਾਰ ਨੇ ਵੀ ਸਿੱਖਾਂ ਦੇ ਨਾਲ ਇਸ ਸਰਕਾਰ ਨੇ ਕੀ ਕੀਤਾ ਸੀ ਜਿੱਥੇ ਤੁਸੀਂ ਦੁਖੀਆਂ ਅਸੀਂ ਵੀ ਤੁਹਾਡੇ ਨਾਲ ਆ ਸਾਨੂੰ ਵੀ ਦੁੱਖ ਹੈ ਤੁਹਾਡੇ ਨਾਲ ਤੱਕਾ ਹੋਇਆ ਪਰ ਅਸੀਂ ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੀ ਬਣ ਸਕਦੇ ਹਾਂ ਤੁਹਾਡਾ ਬਦਲਾ ਨਹੀਂ ਲੈ ਸਕਦੇ ਕਿਉਂ ਨਹੀਂ ਲੈ ਸਕਦੇ ਕਿਉਂਕਿ ਸਰਕਾਰਾਂ ਬੈਠੀਆਂ ਤੁਹਾਡੀਆਂ ਹਜੇ ਤੇ ਜੇ ਤੁਸੀਂ ਚਾਹੁੰਦੇ ਆ ਵੀ ਤੁਹਾਡੇ ਤੇ ਹੋਏ ਹਮਲੇ ਦਾ ਬਦਲਾ ਲਿਆ ਜਾਵੇ ਇਹਨਾਂ ਦਾ ਸਰਕਾਰਾਂ ਦਾ ਤਾਂ ਪਤਾ ਨਹੀਂ ਇਹ ਕੀ ਕਰਨਗੇ ਵੱਧ ਤੋਂ ਵੱਧ ਉਹ ਜੋ ਪਾਰਕ ਨੇ ਜਾਂ ਰੋਡ ਨੇ ਜਾਂ ਹੋਰ ਕੁਝ ਨੇ ਉਹ ਸਰੰਧਾਂਜਲੀ ਦੇ ਤੌਰ ਤੇ ਉਹਨਾਂ ਦੇ ਨਾਂ ਤੁਹਾਡੇ ਬੰਦਿਆਂ ਦੇ ਨਾਂ ਤੇ ਰੱਖ ਦੇਣਗੇ ਜਿਹੜੇ ਮਾਰੇ ਗਏ ਆ ਕਰੋੜ ਕਰੋੜ 2-2 ਕਰੋੜ 5-5 ਕਰੋੜ ਰੁਪਈਆ ਸਾਨੂੰ ਦੇ ਦੇਣਗੇ ਸਰਕਾਰੀ ਨੌਕਰੀਆਂ ਵੰਡ ਦੇਣਗੇ ਪਰ ਖਾਲਸਾ ਦਾ ਜੇ ਤੁਸੀਂ ਕਹਿਤਾ ਵੀ ਸਾਨੂੰ ਉਹ 5 6 10 ਬੰਦੇ ਜਿੰਨੇ ਆਏ ਸੀ ਉਹ ਚਾਹੀਦੇ ਆ ਲੋਕੇਸ਼ਨਾਂ ਕੱਢ ਕੇ ਦੇਣਾ ਗ੍ਰਹਿ ਮੰਤਰੀ ਦਾ ਕੰਮ ਆ ਹਥਿਆਰ ਦੇਣੇ ਤੇ ਸਾਨੂੰ ਸਾਧਨ ਦੇਣੇ ਇਸ ਮੰਤਰੀ ਮੰਡਲ ਹਿੰਦੁਸਤਾਨ ਦੀ ਸਰਕਾਰ ਦਾ ਕੰਮ ਆ ਤੇ ਉਹਨਾਂ ਨੂੰ ਜੌਂਦੇ ਜਾਂ ਮਾਰ ਕੇ ਮਰੇ ਹੋਏ ਲੈ ਕੇ ਆਉਣਾ ਉਹ ਖਾਲਸੇ ਦਾ ਕੰਮ ਹੋਊਗਾ ਪਰ ਉਦੋਂ ਪਹਿਲੋਂ ਸਾਡੀ ਇੱਕ ਸ਼ਰਤ ਆ ਸਾਡੀ ਖਾਲਸੇ ਦੀ ਇੱਕ ਵੀ ਇਸ ਦੇਸ਼ ਦਾ ਸਾਰਾ ਹੀ ਮੰਤਰੀ ਮੰਡਲ ਸਮੂਹ ਮੰਤਰੀ ਮੰਡਲ ਆ ਕੇ ਕਾਹ ਤੱਕ ਸਹਿਵਾ ਕੇ ਗਲਤੀ ਮੰਨੇ 1984 ਦੀ ਚਾਹੇ ਉਹ ਮਾਫੀ ਮਾਫੀਯੋਗ ਨਹੀਂ ਹੈ ਬਖਸ਼ਣਯੋਗ ਨਹੀਂ ਹੈ 84 ਚਾਹੇ ਕਿੰਨੇ ਬੰਦੇ ਮਾਰ ਦਿੱਤੇ ਗਏ ਸੀਗੇ ਤੇ ਪਰ ਜੇ ਚਾਹੁੰਦੇ ਹੋ ਤਾਂ ਮੰਤਰੀ ਮੰਡਲ ਆ ਕੇ ਕਾਹਤਾ ਸ ਹੈ ਤੇ ਖਾਲਸੇ ਦੀ ਸ਼ਰਨ ਦੇ ਵਿੱਚ ਆਵੇ ਤੇ ਖਾਲਸਾ ਤੁਹਾਡੇ ਲਈ ਜੰਗ ਕਰਨ ਲਈ ਤਿਆਰ ਆ ਜਿਹੜੇ ਦੇਸ਼ ਨਾਲ ਮਰਜ਼ੀ ਕਰਵਾ ਦਿਓ ਪਰ ਇਹ ਨਹੀਂ ਹੈ ਵੀ ਅੱਜ ਘਰੇ ਅੱਗ ਪਹੁੰਚ ਗਈ ਆ ਤੁਹਾਡੇ ਤੇ ਤੁਹਾਨੂੰ ਖਾਲਸੇ ਨੇ ਨਜ਼ਰ ਆ ਕੇ ਆ ਇਹ ਉਹੀ ਗੱਲ ਹੋਈ ਵੀ ਜਿੰਨਾ ਚਿਰ ਆਪਦੇ ਘਰੇ ਅੱਗ ਨਹੀਂ ਲਗਦੀ ਉਹ ਨਜ਼ਰ ਸੇਕਦਾ ਪਤਾ ਨਹੀਂ ਲੱਗਦਾ ਤੇ ਜਿਹੜਾ ਸੇਕ ਤੁਹਾਨੂੰ ਆਹ 4 ਦਿਨ ਪਹਿਲਾਂ ਲੱਗਾ ਤੇ ਇਸ ਸੇਕ ਦੇ ਵਿੱਚ ਸਾਡੀਆਂ ਬਾਵਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਕਈ ਸਿੱਖ ਪਰਿਵਾਰ ਹਜੇ ਤੱਕ ਉਸ ਅੱਗ ਦੇ ਸੇਕ ਦੇ ਵਿੱਚ ਝੁਲਸ ਰਹੇ ਆ 84 ਤੋਂ ਲੈ ਕੇ ਹਣ ਤੱਕ ਤੇ ਤੁਹਾਨੂੰ ਹੁਣ ਪਤਾ ਲੱਗਦਾ ਹੁਣ ਆ ਵੀ ਕਿੰਨਾ ਧੱਕਾ ਹੋਇਆ ਤੇ ਇਹ ਤਾਂ ਬਗਾਨੇ ਮੁਲਕ ਦੇ ਬੰਦਿਆਂ ਨੇ ਆ ਕੇ ਕੀਤਾ ਸਾਡੇ ਤਾਂ ਇਸ ਦੇਸ਼ ਦੇ ਵਿੱਚ ਰਹਿੰਦੇ ਸਾਡੇ ਹੀ ਬੰਦਿਆਂ ਨੇ ਸਾਡੇ ਨਾਲ ਕੀਤਾ ਸੀ ਪਰ ਫੇਰ ਵੀ ਅਸੀਂ ਕੁਝ ਇੱਕ ਅੱਧੇ ਦਿਨ ਤੱਕ ਪੰਜਾਬ ਆ ਜਾਣਾ ਤੇ ਥੋੜਾ ਦੂਰ ਆ ਕਿ ਅਸੀਂ ਆ ਕੇ ਉਹ ਪਰਿਵਾਰਾਂ ਨੂੰ ਮਿਲਾਂਗੇ ਜ਼ਰੂਰ ਅਸੀਂ ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਹੋ ਸਕਦੇ ਅਸੀਂ ਦੁੱਖ ਨੂੰ ਸਾਂਝਾ ਕਰ ਸਕਦੇ ਆ ਪਰ ਬਦਲੇ ਦੀ ਗੱਲ ਤਾਂ ਭਾਈ ਅਸੀਂ ਆਪਣੇ ਦੁੱਖ ਨੂੰ ਰੱਖ ਕੇ ਹੀ ਕਰਾਂਗੇ ਵੀ ਸਾਡੇ ਨਾਲ ਜੋ ਧੱਕਾ ਹੋਇਆ ਸੀਗਾ ਤੇ ਆਉਣ ਫਰਮਾਨਤਰੀ ਸਾਰੇ ਇੱਥੇ ਇੰਨੀਆਂ ਕੈਂਪਿੰਗਾਂ ਕਰਨੀਆਂ ਸੀ ਇਹ ਜਿਹੜੀ ਗੱਲਬਾਤ ਹੈਗੀ ਆ ਉਹ ਜਿੰਨੇ ਬੰਦੇ ਮਾਰੇ ਗਏ ਉਹਨਾਂ ਪਰਿਵਾਰਾਂ ਤੱਕ ਪਹੁੰਚਦੀ ਕੀਤੀ ਜਾਵੇ ਖਾਲਸਾ ਕਦੇ ਵੀ ਕਿਸੇ ਧਰਮ ਤੋਂ ਕਦੇ ਵੀ ਕਿਸੇ ਪਰਿਵਾਰ ਤੋਂ ਤੇ ਜਿਹਦੇ ਨਾਲ ਧੱਕਾ ਹੋ ਗਿਆ ਉਹਨੂੰ ਖਾਲਸਾ ਕਦੇ ਪੈਠਾ ਨਹੀਂ ਦਿਖਾਉਂਦਾ ਪਰ ਜਿੱਥੇ ਜਾਤ ਦੀ ਗੱਲ ਆ ਜੀ ਧਰਮ ਦੀ ਗੱਲ ਆ ਗਈ ਜਿਹਨੂੰ ਜੇ ਉਹਨਾਂ ਨੇ ਇਹ ਗੱਲਬਾਤ ਆਖੀ ਆ ਵੀ ਜੇ ਤੁਸੀਂ ਹਿੰਦੂਆਂ ਦੇ ਤੁਹਾਨੂੰ ਮਾਰ ਦਿੱਤਾ ਜਾਊਗਾ ਤੇ ਦਿੱਲੀ ਦੇ ਵਿੱਚ ਸਾਡੇ ਨਾਲ ਨਹੀਂ ਹੋਇਆ ਦਿੱਲੀ ਦੇ ਵਿੱਚ 84 ਵੇਲੇ 84 ਤੋਂ ਬਾਅਦ ਨਹੀਂ ਹੋਇਆ ਵੀ ਇਹ ਸਿੱਖ ਇਹਦੇ ਦਾੜੀ ਰੱਖੀ ਆ ਇਹਦੇ ਸਿਰ ਤੇ ਪਾਗ ਦਾ ਗੋਲੀ ਮਾਰ ਦਿੱਤੀ ਜਾਵੇ ਟਾਇਰ ਪਾ ਕੇ ਇਹਨਾਂ ਦੇ ਗਲਾਂ ਦੇ ਵਿੱਚ ਫੂਕ ਦਿੱਤੇ ਜਾਣ ਸਾਡੇ ਨਾਲ ਵੀ ਆਏ ਹੋਇਆ ਸੀ ਸ਼ਰਨ ਆਓ ਅਸੀਂ ਤੁਹਾਡੇ ਲਈ ਜੰਗ ਕਰਨ ਲਈ ਤਿਆਰ ਸ਼ਰਨ ਆਓ ਅਸੀਂ ਤੁਹਾਡੇ ਨਾਲ ਹੋਏ ਧੱਕੇ ਦਾ ਬਦਲਾ ਲਵਾਂ ਹੋਰਾਂ ਦਾ ਤਾਂ ਪਤਾ ਨਹੀਂ ਕਿਸੇ ਹੋਰ ਬਾਬੇ ਦਾ ਜਥੇਦਾਰ ਦਾ ਜਾਂ ਜਥੇਬੰਦੀ ਦਾ ਪਤਾ ਨਹੀਂ ਪਰ ਜੇ ਸਾਡੇ ਨਾਲ ਸਹੀ ਹੋ ਜਾਓਗੇ ਤੇ ਆ ਕੇ ਤੁਸੀਂ ਆਪਣੀ ਤਖਤ ਤੇ ਮਾਫੀ ਮੰਗ ਲਉਗੇ ਤੇ ਉਹ ਜਿਹੜੇ 1984 ਦੇ ਸ਼ਹੀਦ ਕੀਤੇ ਨੇ ਉਹਨਾਂ ਦੇ ਆ ਕੇ ਤੁਸੀਂ ਸ਼ਰਧਾਂਜਲੀ ਭੇਟ ਕਰੋਗੇ ਤੇ ਖਾਲਸਾ ਜੰਗ ਕਰੂਗਾ ਤੁਹਾਡੇ ਲਈ ਚਾਹੇ ਕੱਲ ਲੜਾ ਲਿਓ ਤੇ ਚਾਹੇ ਅੱਜ ਲੜਾ ਲਿਓ ਆਪਣੇ ਬਚਨਾਂ ਤੇ ਪੱਕੇ ਰਹੋ ਤੇ ਅਸੀਂ ਵੀ ਆਪਣੇ ਬਚਨਾਂ ਤੇ ਪੱਕੇ ਖਰੇ ਉਤਰਾਂਗੇ ਇੱਕ ਖਾਲਸੇ ਦੀ ਜੁਬਾਨ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ